ਜਦ ਤੀਜੇ ਪਾਤਸ਼ਾਹ ਵੇਲੇ ਪੰਡਤਾਂ ਨੇ ਇਹ ਕੇਸ ਕਰਤਾ ਅਕਬਰ ਦੀ ਅਦਾਲਤ ਵਿੱਚ ਕਿ ਇਹਨਾਂ ਨੇ ਨਵਾਂ ਇੱਕ ਰਚਿਆ ਹੈ ਗੁਰੂ ਗ੍ਰੰਥ ਸਾਹਿਬ, ਇਹਨਾਂ ਨੇ ਜੀ ਇੱਕ ਨਵਾਂ ਵਾਹਿਗੁਰੂ ਮੰਤਰ ਬਣਾਇਆ ਜੀ, ਇਹਨਾਂ ਨੇ ਹਰਿਮੰਦਰ ਸਾਹਿਬ ਬਣਾਇਆ ਜਾਂ ਬੌਲੀ ਸਾਹਿਬ ਦੇ ਤੀਰਥ ਰਚਿਆ ਉਦੋਂ ਤੀਜੇ ਪਾਤਸ਼ਾਹ ਵੇਲੇ, ਤੇ ਇਹ ਜਿਹੜਾ ਹੈ ਇਹ ਸਾਡੇ ਧਰਮ ਤੇ ਹਮਲਾ, ਇਹ ਬਣਾਉਣਾ ਨਹੀਂ ਚਾਹੀਦਾ। ਚਾਰ ਵੇਦ ਹੈਗੇ, ਗੁਰੂ ਗ੍ਰੰਥ ਸਾਹਿਬ ਦੀ ਕੀ ਲੋੜ ਹੈ। ਤਾਂ ਹੁਣ ਉੱਥੇ ਤਰੀਕ ਤੇ ਜਾਣਾ ਸੀ ਲਾਹੌਰ। ਮਹਾਰਾਜ ਤੀਜੇ ਪਾਤਸ਼ਾਹ ਕਹਿਣ ਲੱਗੇ ਗੁਰੂ ਰਾਮਦਾਸ ਮਹਾਰਾਜ ਨੂੰ, ਤੁਸੀਂ ਜਾਓ, ਤੁਸੀਂ ਜਾ ਕੇ ਚਰਚਾ ਕਰਕੇ ਸਾਰੀ ਗੱਲ ਦੱਸੋ। ਚੌਥੇ ਪਾਤਸ਼ਾਹ ਮਹਾਰਾਜ ਕਹਿਣ ਲੱਗੇ, ਮਹਾਰਾਜ ਮੈਨੂੰ ਤਾਂ ਕੁਛ ਆਉਂਦਾ ਹੀ ਨਹੀਂ, ਨਾ ਮੈਂ ਕੋਈ ਵੇਦ ਪੜ੍ਹਿਆ, ਨਾ ਸ਼ਾਸਤਰ, ਨਾ ਸਿਮਰਤੀਆਂ, ਉਪਨਿਸ਼ਦਾਂ, ਤੇ ਮੈਂ ਉੱਥੇ ਜਵਾਬ ਕਿੱਦਾਂ ਦੇਵਾਂਗਾ? ਮਹਾਰਾਜ ਹੱਸ ਕੇ ਕਹਿਣ ਲੱਗੇ, ਕਹਿੰਦੇ ਮੂਲ ਮੰਤਰ ਦੇ ਅਧੀਨ ਹੈ ਸਾਰੀਆਂ ਵਿੱਦਿਆ, ਜਿੰਨੀ ਦੁਨੀਆ ਦੀ ਵਿੱਦਿਆ ਛੋਟੀਆਂ ਛੋਟੀਆਂ ਜੋ ਵੀ, ਕਹਿੰਦੇ ਮੂਲ ਮੰਤਰ ਦੇ ਅਧੀਨ ਕੀ ਨਹੀਂ ਹੈ। ਤੁਸੀਂ ਜਦੋਂ ਜਾ ਕੇ ਉੱਥੇ ਖੜੋਗੇ ਨਾ, ਤਾਂ ਤੁਸੀਂ 5 ਵਾਰੀ ਮੂਲ ਮੰਤਰ ਪੜ੍ਹ ਲੈਣਾ, ਤੁਹਾਡੇ ਖੱਬੇ ਹੱਥ ਸਾਰੀਆਂ ਵਿੱਦਿਆ ਹੱਥ ਜੋੜ ਕੇ ਖੜ ਜਾਣਗੀਆਂ ਆ ਕੇ, ਜਿਹੜਾ ਮਰਜ਼ੀ ਜਵਾਬ ਦੇ ਲਿਓ। ਜਾਂ ਚੌਥੇ ਪਾਤਸ਼ਾਹ ਮਹਾਰਾਜ ਗਏ, 5 ਮੂਲ ਮੰਤਰ ਦੇ ਪਾਠ ਕੀਤੇ, ਜਾਂ ਖੜੀ ਵਿੱਦਿਆ ਹੀ ਵਿੱਦਿਆ ਖੜ ਗਈਆਂ ਸਾਰੀਆਂ ਆ ਕੇ, ਸਾਰੇ ਜਵਾਬ ਦੇ ਦਿੱਤੇ। ਉਸ ਵਕਤ ਤਾਂ ਜੈ ਜੈਕਾਰ ਹੋ ਗਈ ਚੌਥੇ ਪਾਤਸ਼ਾਹ ਦੀ, ਗੁਰੂ ਘਰ ਦੀ ਜੈ ਜੈਕਾਰ ਹੋਈ, ਬ੍ਰਾਹਮਣ ਸਾਰੇ ਹਾਰ ਗਏ ਚਰਚਾ 'ਚ। ਸੋ ਇਸ ਕਰਕੇ ਜਿਹੜੀ ਹੈ ਜੋ ਵੀ ਕੁਝ ਮੰਗਣਾ ਹੈ ਉਹ ਗੁਰੂ ਗ੍ਰੰਥ ਸਾਹਿਬ ਤੋਂ ਹੀ ਮੰਗਣਾ ਹੈ। ਇਹ ਗੁਰਸਿੱਖ ਵੀ ਜਾਣ ਲਓ, ਐਵੇਂ ਇੱਧਰ ਉੱਧਰ ਭਟਕੇ ਫਿਰੋਂ ਕਿਤੇ, ਅਖੀਰ ਤਾਂ ਸਾਰਾ ਕੁਝ ਇੱਥੋਂ ਹੀ ਮਿਲਣਾ ਆਪਾਂ ਨੂੰ। ਜਿੰਨਾ ਮਰਜ਼ੀ ਨਿਸ਼ਚਾ ਡਲਾ ਕੇ ਕੋਈ ਭੱਜਿਆ ਫਿਰੇ, ਮਹਾਰਾਜ ਨੇ ਕਹਿਤਾ ਖੁਆਰ ਹੋਏ ਸਭ ਮਿਲੈਂਗੇ, ਬਚੇ ਸ਼ਰਨ ਜੋ ਹੋਏ। ਉਹ ਇੱਧਰ ਉੱਧਰ ਭਾਵੇਂ ਭਟਕਦੇ ਫਿਰਨ, ਜਿਨ੍ਹਾਂ ਦਾ ਨਿਸ਼ਚਾ ਗੁਰੂ ਗ੍ਰੰਥ ਸਾਹਿਬ ਤੇ ਟਿਕ ਗਿਆ, ਕੋਈ ਵੱਡੀ ਗੱਲ ਨਹੀਂ। ਯਕੀਨ ਕਰੋ ਇਸ ਗੱਲ ਤੇ। ਰਾਗੀ ਜੀਤਾ ਸਿੰਘ ਹੁੰਦਾ ਸੀ ਸੰਤ ਬਾਬਾ ਗੁਰਬਚਨ ਸਿੰਘ ਜੀ ਖਾਲਸਾ ਨਾਲ। ਲਾਹੌਰ ਜਦੋਂ, ਬੜੀ ਪੁਰਾਣੀ ਗੱਲ ਹੈ, ਲਾਹੌਰ ਮੁਸਲਮਾਨਾਂ ਦਾ ਬਹੁਤ ਵੱਡਾ ਸਮਾਗਮ ਸੀ, ਇੱਕ ਰਾਗਾਂ ਦਾ ਸਮਾਗਮ ਸੀ। ਇਹ ਜੀਤਾ ਸਿੰਘ ਹੁਣੀ ਰਾਗੀ ਸੀ ਮਹਾਂਪੁਰਸ਼ਾਂ ਕੋਲੇ, ਇਹ ਵੀ ਚਲੇ ਗਏ ਦੇਖਣ ਵਾਸਤੇ। ਚਲੋ ਰਾਗੀਆਂ ਨੂੰ ਸ਼ੌਂਕ ਹੁੰਦਾ ਰਾਗ ਵਿੱਦਿਆ ਦੇਖਾਂਗੇ। ਸਟੇਜ ਤੇ ਜਾ ਕੇ ਕਹਿੰਦੇ ਮੈਨੂੰ ਵੀ 1-2 ਮਿੰਟ ਦਿਓ, ਮੈਂ ਵੀ ਰਾਗ ਜਾਣਦਾ। ਉਹ ਹੱਸ ਪਏ ਸਾਰੇ ਜਣੇ। ਮੁਸਲਮਾਨ ਕਹਿੰਦੇ ਉਹ ਤੁਹਾਨੂੰ ਸਿੱਖਾਂ ਨੂੰ ਰਾਗ ਨਹੀਂ ਦਿੱਤਾ ਰੱਬ ਨੇ, ਜਾ ਆਪਣਾ ਕੰਮ ਕਰ ਜਾ ਕੇ।
ਇਹ ਤਾਂ ਸਾਨੂੰ ਹੀ ਬਖਸ਼ਿਸ਼ ਹੋਈ ਵੀ ਆ, ਅੱਲਾਹ ਤਾਲਾ ਵੱਲੋਂ ਰਾਗ ਸਾਡੇ ਕੋਲ ਹੀ ਆ। ਜੀਤਾ ਸਿੰਘ ਦੇ ਮਨ ਨੂੰ ਬੜੀ ਸੱਟ ਵੱਜੀ। ਆ ਕੇ ਮਹਾਂਪੁਰਸ਼ਾਂ ਨੂੰ ਕਹਿੰਦਾ, ਜੀ ਅੱਜ ਤੇ ਬੜੀ ਨਾ
ਜੀਤਾ ਸਿੰਘ 40 ਦਿਨ ਬਾਹਰ ਨਹੀਂ ਨਿਕਲਣਾ ਹੁਣ ਤੂੰ। ਇੱਕ ਕਮਰੇ 'ਚ ਵਾੜਤਾ ਉਹਨੂੰ, ਕਹਿੰਦੇ ਰੋਟੀ ਪਾਣੀ ਬਣਿਆ ਬਣਾਇਆ ਤੈਨੂੰ ਅੰਦਰ ਹੀ ਮਿਲੂਗਾ। 40 ਦਿਨ 'ਚ ਤਾਂ ਹੁਣ ਤੂੰ 1.25 ਲੱਖ ਪਾਠ ਕਰਨਾ ਰਾਗਮਾਲਾ ਦਾ। 1.25 ਲੱਖ ਪਾਠ ਤੇ ਟਾਈਮ ਬਹੁਤ ਲੱਗ ਜਾਂਦਾ ਰਾਗਮਾਲਾ ਦੇ। ਕਹਿੰਦੇ ਭਾਵੇਂ ਤੈਨੂੰ ਲੱਗਣ 18 ਘੰਟੇ, ਭਾਵੇਂ ਲੱਗਣ 20 ਘੰਟੇ, ਤੂੰ ਹੁਣ ਇੱਕ ਵਾਰੀ 40 ਦਿਨ ਲਾ ਕੇ ਫੇਰ ਹੀ ਬਾਹਰ ਨਿਕਲੀਂ। 40 ਦਿਨਾਂ ਬਾਅਦ ਜਦੋਂ ਬਾਹਰ ਨਿਕਲਿਆ ਸਟੇਜ ਤੇ, ਉੱਥੇ ਉਹੀ ਸਮਾਗਮ ਉਹਨਾਂ ਦਾ ਫੇਰ ਆ ਗਿਆ। ਜਾ ਕੇ ਟਾਈਮ ਮੰਗਿਆ, ਕਹਿੰਦੇ ਤੈਨੂੰ ਟਾਈਮ ਵੀ ਦੇਣਗੇ ਹੁਣ। ਟਾਈਮ ਮਿਲ ਗਿਆ। ਪੇਟੀ ਕਹਿੰਦੇ ਵਾਜੇ ਨੂੰ, ਕਹਿੰਦੇ ਆ ਪੇਟੀ ਲੈ ਲਓ। ਕਹਿੰਦੇ ਪੇਟੀ ਤਾਂ ਉੱਥੇ ਹੀ ਪਰੇ ਕੁ ਰੱਖ ਦਿਓ ਜਰਾ। ਜਦ ਭਾਈ ਜੀਤਾ ਸਿੰਘ ਨੇ ਬਸੰਤ ਰਾਗ ਦਾ ਆਲਾਪ ਛੇੜਿਆ, ਵਾਜਾ ਆਪੇ ਵੱਜਣ ਲੱਗ ਪਿਆ। ਉਹਨੂੰ ਕੋਈ ਨਹੀਂ ਸੀ ਵਜਾਉਂਦਾ ਵਾਜੇ ਨੂੰ। ਜਦ ਉਹਨਾਂ ਨੇ ਦਿੱਤੇ ਸੀ 2 ਮਿੰਟ, ਪੂਰੇ 4 ਘੰਟੇ ਰਾਗ ਅਲਾਪਿਆ ਉਹਨੇ। 4 ਘੰਟੇ ਸਾਰੀ ਸਭਾ 'ਚ ਮੌਨ ਛਾ ਗਿਆ। ਲੋਕ ਪੈਰ ਪਕੜਨ ਲੱਗ ਗਏ ਉੱਠ ਕੇ। ਮੁਸਲਮਾਨ ਕਹਿੰਦੇ, ਨਹੀਂ, ਰਾਗ ਤੁਹਾਨੂੰ ਵੀ ਦਿੱਤਾ ਰੱਬ ਨੇ। ਇਸ ਤਰ੍ਹਾਂ ਸਿੱਖ ਪੰਥ ਦੀ ਜੈ ਜੈਕਾਰ ਉੱਥੇ ਹੋਈ। ਜੀਤਾ ਸਿਆਂ, ਤੂੰ ਬਹੁਤ ਵੱਡੀ ਜਿੱਤ ਕਰਕੇ ਆਇਆ ਅੱਜ, ਦੱਸ ਕੀ ਮੰਗਦਾ ਹੈ? ਜੋ ਤੂੰ ਕਹੇਂਗਾ ਤੈਨੂੰ ਉਹੀ ਦੇਵਾਂਗੇ। ਮਹਾਂਪੁਰਸ਼ ਬ੍ਰਹਮ ਗਿਆਨੀ ਸਨ। ਕਹਿਣ ਲੱਗਿਆ, ਮਹਾਰਾਜ ਮੇਰੀ ਇੱਕ ਇੱਛਾ ਹੈ। ਕਹਿੰਦੇ ਕੀ? ਕਹਿੰਦੇ ਮੇਰਾ ਜਦ ਵੀ ਸਰੀਰ ਦਾ ਅੰਤ ਹੋਵੇ, ਕੀਰਤਨ ਕਰਦੇ ਦਾ ਅੰਤ ਹੋਵੇ ਮੇਰਾ ਸੰਗਤ ਵਿੱਚ। ਮਹਾਂਪੁਰਸ਼ ਕਹਿੰਦੇ ਇਸ ਤਰ੍ਹਾਂ ਹੀ ਹੋ ਜਾਏਗਾ। ਤਾਂ ਫਿਰ ਭਾਈ ਜੀਤਾ ਸਿੰਘ ਜਿੱਦਣ ਸਰੀਰ ਛੱਡਿਆ, ਇਉਂ ਹੀ ਕੀਰਤਨ ਕਰਦੇ ਸੀ ਮਹਾਰਾਜ ਗੁਰੂ ਗ੍ਰੰਥ ਸਾਹਿਬ ਕੋਲ ਬੈਠੇ ਕਰਦੇ ਸੀ ਬੜੇ ਪਿਆਰ ਨਾਲ, ਇਉਂ ਹੱਥ ਉੱਪਰ ਕਰ ਕਰਕੇ ਬੋਲਿਆ ਕਰਦੇ ਸੀ। ਗੁਰੂ ਗ੍ਰੰਥ ਸਾਹਿਬ ਮਹਾਰਾਜ ਵੱਲ ਹੱਥ ਕਰਕੇ ਕਹਿੰਦੇ, ਪਿਆਰੇ ਜਿਉ ਭਾਵੈ ਤਿਉ ਰਾਖ ਲੈ। ਬਸ ਇੱਥੇ ਹੀ ਹੱਥ ਰਹਿ ਗਿਆ। ਪਿਆਰੇ ਜੀ ਸਰੀਰ ਛੱਡ ਗਏ ਉੱਥੇ ਹੀ। ਸੋ ਇਸ ਪ੍ਰਕਾਰ ਸਤਿਗੁਰੂ ਮਹਾਰਾਜ ਬਖਸ਼ਿਸ਼ ਕਰਦੇ। ਮਹਾਰਾਜ ਕਹਿੰਦੇ ਉਹ ਜਿੰਨਾ ਕੁਝ ਸਤਿਗੁਰੂ ਕੋਲੇ ਆ ਨਾ, ਇੰਨਾ ਕੁਝ ਹੋਰ ਕਿਸੇ ਕੋਲ ਨਹੀਂ ਹੈ। ਸਤਿਗੁਰੂ ਦੇ ਭੰਡਾਰੇ ਭਰੇ ਪਏ ਨੇ, ਇੱਥੇ ਕਦੇ ਨਾਂਹ ਨਹੀਂ ਹੋ ਸਕਦੀ। ਦੂਜੇ ਥਾਵਾਂ ਤੇ ਤੁਹਾਨੂੰ ਨਾਂਹ ਹੋ ਜਾਏਗੀ, ਬ੍ਰਹਮ ਵਿੱਦਿਆ ਤੋਂ ਨਾਂਹ ਹੋ ਜਾਏਗੀ।